ਸਤਿ ਸ਼੍ਰੀ ਅਕਾਲ ਜੀ।
ਯਾਰ ਇਹਦਾ ਕੀ ਕਿਵੇਂ ਆਪਣਾ ਕਿਵੇਂ ਮੈਸਾਂ ਨੇ ਜੇ ਕੱਟੀ ਕੁੱਟੀ ਲੈਣੀ ਹੋਵੇ ਕੀ ਹਿਸਾਬ?
ਕੱਟੀ ਨਹੀਂ ਮਿਲਦੀ ਵੀਰੇ।
ਹੋਰ
ਬੜੀ ਨਸਲ ਦੀ ਇੱਕਦਮ ਤੋਂ ਬਾਅਦ ਸਾਹੀਵਾਲ। ਕਿਸੇ ਸਾਨ ਜਰਸੀ ਨਸਲ ਦੀ ਗਾਂ, ਜਰਸੀ ਨਸਲ ਦੀ ਗਾਂ, ਸੂਏ ਦਾ ਦੁੱਧ ਇਕਤਾਲੀ ਸੌ ਸਤਵੰਜਾ ਕਿੱਲੋ। ਇਹ ਨੇ ਵੀਰ ਜੀ ਦੋਗਲੀ ਨਸਲ ਦੀ ਗਾਂ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਤੇ ਸਰ ਦਿਓ ਜਾਣਕਾਰੀ ਸਾਨੂੰ ਇਹ ਪਸ਼ੂਆਂ ਦੀ, ਜਿਹੜੇ ਆਪਾਂ ਦਵਾਈਆਂ ਵਗੈਰਾ ਦਾ ਆਪਾਂ ਕਰ ਰਹੇ ਹਾਂ, ਤੇ ਕੀ ਇਹਦਾ?
ਇੱਕ ਸਰ ਆਪਣਾ ਵੈਟਲੈਂਡ ਫਾਰਮਾ ਤੋਂ ਮੈਂ ਜਸਮੀਤ।
ਓਕੇ ਓਕੇ
ਇਹ ਵੈਟ ਮਿਲਕ ਐਚ ਆਉਂਦਾ ਜੀ ਆਰਡਰ ਦੀ ਗਰੋਥ ਵਾਸਤੇ,
ਅੱਛਾ, ਇਹ ਕੀ ਕਿਸ ਚੀਜ਼ ਦੀ ਗਰੋਥ ਵਾਸਤੇ?
ਆਰਡਰ ਦੀ ਗਰੋਥ ਵਾਸਤੇ।
ਉਹ ਅੱਛਾ, ਵਾਟਰ ਦੀ ਗਰੋਥ ਵਾਸਤੇ।
ਇਹਦੇ ਚ ਰਸੋ ਆਪਣਾ ਸਰ ਵਿਟਾਮਿਨ ਐਚ ਜਿਹੜਾ ਪੱਚੀ ਮਾਈਕਰੋਗ੍ਰਾਮ ਪਾਇਆ ਹੋਇਆ ਪਰ ਐਮਐਲ ਦੇ ਵਿੱਚ, ਵਿਟਾਮਿਨ ਸੀ ਆ, ਵਿਟਾਮਿਨ ਡੀ ਥ੍ਰੀ ਆ, ਵਿਟਾਮਿਨ ਏ ਪਾਇਆ ਹੋਇਆ।
ਓਕੇ ਓਕੇ ਜੀ, ਓਕੇ,
ਜਿਹੜੇ ਐਨੀਮਲ ਸੂਣ ਵਾਲੇ ਹੁੰਦੇ ਆ, ਮਹੀਨਾ ਡੇਢ ਮਹੀਨਾ ਰਹਿ ਗਿਆ ਜੀ, ਉਹਨਾਂ ਨੂੰ ਇੱਕ ਲਹਿਦਾ ਖੁਰਾਕ ਦੀ ਜ਼ਰੂਰਤ ਹੁੰਦੀ ਹੈ, ਜਿਹੜਾ ਕਿ ਇਹਦੇ 'ਚ ਅਸੀਂ ਪ੍ਰੋਵਾਈਡ ਕੀਤੀ ਹੋਈ ਹੈ।
ਠੀਕ ਹੈ ਜੀ। ਹਾਂਜੀ ਹਾਂਜੀ, ਓਕੇ ਜੀ,
ਇਹਦੇ ਨਾਲ ਪਸ਼ੂ ਆਸਾਨੀ ਨਾਲ ਸੂ ਲੈਂਦਾ ਜੀ, ਪਸ਼ੂ ਦੁੱਧ ਵਧਾਉਂਦਾ ਜੀ, ਆਰਡਰ ਦੇਖਣ ਨੂੰ ਸੋਹਣਾ ਹੋ ਜਾਂਦਾ ਜੀ, ਸ਼ਾਈਨਿੰਗ ਆਉਂਦੀ ਹੈ ਬੋਡੀ ਦੇ ਉੱਪਰ।
ਠੀਕ ਹੈ। ਇੱਕ ਜਿੱਦਾਂ ਪਸ਼ੂਆਂ ਨੂੰ ਆ ਬਿਮਾਰੀ ਵਗੈਰਾ ਦੀ ਹੁੰਦੀ, ਉਹਦੇ ਵਾਸਤੇ ਫਿਰ ਤੁਸੀਂ ਕੀ ਕਰਦੇ? ਜਿੱਦਾਂ ਮੂੰਹ ਖੁਰ ਦੀ ਬਿਮਾਰੀ ਵਗੈਰਾ ਆ ਜਾਂਦੀ, ਉਹਦੇ ਵਾਸਤੇ ਤੁਸੀਂ ਕੀ ਕਰਦੇ ਹੋ?
ਅਸੀਂ ਉਹਦੇ ਵਾਸਤੇ ਸਰ ਇੱਕ ਐਨਰਜੀ ਬੂਸਟਰ ਆਉਂਦਾ ਜਿਵੇਂ ਮੈਟ ਸਟਰੋਂਗ ਦੇ ਨਾਂ ਤੇ, ਇਹ ਪ੍ਰੋਵਾਈਡ ਕਰਦੇ ਹਾਂ।
ਓਕੇ ਜੀ, ਓਕੇ, ਪ੍ਰੋਵਾਈਡ ਕਰਦੇ। ਹੋਰ ਤੁਸੀਂ ਕਿਸ ਮਤਲਬ ਥਣਾਂ ਵਾਸਤੇ, ਦੁੱਧ ਵਾਸਤੇ ਤੁਸੀਂ?
ਹਾਂਜੀ ਹਾਂ, ਥਣਾਂ ਵਾਸਤੇ ਆਉਂਦਾ ਇੱਕ ਆਪਣਾ, ਥਣਾਂ ਵਾਸਤੇ ਸਪੈਸ਼ਲੀ ਐਫ ਐਮ ਸੀ ਦੇ ਨਾਂ ਤੇ ਆਉਂਦਾ ਜੀ।
ਅੱਛਾ ਜੀ,
ਹਾਂਜੀ, ਇਹਦੇ 'ਚ ਟਰਾਈਸੋਡੀਅਮ ਸਟ੍ਰੇਟ ਪੱਚੀ ਗ੍ਰਾਮ ਪਾਇਆ ਜੀ, ਵਿਟਾਮਿਨ ਕੇ ਪਾਇਆ ਹੋਇਆ, ਪੋਟਾਸ਼ੀਅਮ ਜਿਹੜਾ ਸੱਤ ਐਮ ਜੀ ਪਾਇਆ ਹੋਇਆ ਜੀ, ਸੈਸ਼ੋਬਰੇਜ ਪਾਇਆ ਹੋਇਆ ਪੋਟਾ ਤੇ ਵਿਟਾਮਿਨ ਸੀ ਐਡ ਕੀਤਾ ਹੋਇਆ।
ਓਕੇ ਓਕੇ
ਮਸਟੈਟਸ ਦਾ ਕੋਈ ਵੀ ਕੇਸ ਹੁੰਦਾ, ਜਿਵੇਂ teat tumour, teat spider, teat toad, hard milk, less milk, inflammation ਜਾਂ ਪਸ ਵਗੈਰਾ ਆਉਣੀ ਸ਼ੁਰੂ ਹੋ ਜਾਂਦੀ ਹੈ, ਉੱਥੇ ਆਪਾਂ ਦੇ ਸਕਦੇ ਹਾਂ।
okay okay ਓਕੇ. ਇਹ ਤਾਂ ਤੁਸੀਂ ਦੁੱਧ ਵਾਸਤੇ ਵੀ ਕੋਈ ਹੈਗਾ ਜਿਹੜਾ ਆਪਣਾ ਦੁੱਧ ਦੀ ਪੈਦਾਵਾਰ ਵਾਸਤੇ, ਆਪਣਾ ਦੁੱਧ ਦੀ ਜ਼ਿਆਦਾ ਬੜੋਤਰੀ ਵਾਸਤੇ?
ਤੇ ਹਾਂਜੀ, ਦੁੱਧ ਵਧਾਉਣ ਵਾਸਤੇ ਵੀ। ਹਾਂਜੀ, ਗਲੂਕੋ ਮਿਲਕ ਆਉਂਦਾ ਜੀ,
ਓਕੇ
ਇਹਦੇ ਚ bypass fat, bypass protein, calcium, phosphorus add ਕੀਤਾ ਵਾ ਤੇ ਹਰਬਲ ਦੇ ਵਿੱਚ ਗਲੈਕਟੋਗੋਗਾ ਲਾਈਕ ਜਵੰਤੀ, ਸਤਾਵਰੀ, ਕਮੋਜ਼ੀ, ਨਰੈਣੀ, ਜਬਰੰਡੀ ਪਾਇਆ ਹੋਇਆ, ਜਿਹੜਾ ਕਿ ਪਸ਼ੂ ਨੂੰ ਦੁੱਧ ਵਧਾਉਣ ਦਾ ਕੰਮ ਕਰਦਾ।
ਓਕੇ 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 ਓਕੇ। ਇਹ ਕਿੱਥੇ ਆਪਣਾ ਮਤਲਬ ਸ਼ਾਪ ਵਗੈਰਾ ਕਿੱਥੇ ਹੁੰਦੀ ਹੈ, ਫੈਕਟਰੀ ਕਿਹੜੀ?
ਇਹ ਸ਼ਾਪ ਨਹੀਂ ਸਰ, ਇਹ ਅਸੀਂ ਕੰਪਨੀ ਵੱਲੋਂ ਆ।
ਅੱਛਾ, ਓਕੇ।
ਹਾਂਜੀ, ਇਹ ਨਿਊ ਦਿੱਲੀ ਰੋਹਾਨੀ ਵੈਟਲੈਂਡ ਫਾਰਮਾ ਤੇ ਬਾਕੀ ਇੱਕ ਹੈੱਡਕੁਆਟਰ ਪੰਜਾਬ ਦੇ ਵਿੱਚ।
ਕਿੱਥੋਂ ਦੀ ਕੰਪਨੀ ਆਪਣੀ? ਪੰਜਾਬ ਦੇ ਵਿੱਚ ਕਿੱਥੇ ਆਪਣਾ?
ਹਾਂਜੀ, ਸਾਰੇ ਇਹ ਪੰਜਾਬ 'ਚ ਕਵਰ ਕਰਦੇ ਆ ਜੀ।
ਸਾਰੇ ਪੰਜਾਬ 'ਚ ਕਵਰ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ।
ਓਕੇ ਜੀ, ਓਕੇ।
ਤੇ ਇੱਕ ਆਪਣਾ ਮਿਨਰਲ ਮਿਕਸਚਰ, ਜਿਵੇਂ ਅੱਜ ਧਾਤਾਂ ਦਾ ਚੂਰਾ ਕਹਿ ਦਿੰਦੇ ਆ ਜੀ, ਵੈਟ ਮਿਕਸ ਦੇ ਨਾਂ ਤੇ ਆਉਂਦਾ ਜੀ।
ਹਾਂਜੀ ਹਾਂਜੀ। ਇਹ ਕਿਸ ਕੰਮ ਆਉਂਦਾ ਜੀ ਆਪਣੇ?
ਇਹ ਸਰ ਸਾਰੇ ਕੰਮ ਹੀ ਆਉਂਦਾ, ਜਿਵੇਂ ਕਈ ਵਾਰੀ ਪਸ਼ੂ ਫੇਰ ਖਾਣ ਲੱਗ ਜਾਂਦੇ ਨੇ, ਫਾਰਮਰ ਨੂੰ ਰਿਪੀਟਰ ਜਿਹੜੀ ਸਮੱਸਿਆ ਸਭ ਤੋਂ ਵੱਡੀ ਸਮੱਸਿਆ ਅੱਜ ਦੇ ਟਾਈਮ, ਉਹ ਫਾਰਮਰ ਦੇ ਲਈ ਘਾਟੇ ਦਾ ਸੌਦਾ।
ਹੂੰ ਹੂੰ ਹੂੰ।
ਉਹਦੇ ਵਾਸਤੇ ਆਪਾਂ ਵੈਟ ਮਿਕਸ ਦੇ ਨਾਂ ਤੇ ਲੈ ਕੇ ਆਏ ਇੱਕ ਪ੍ਰੋਡਕਟ, ਜਿਹਦੇ ਨਾਲ ਜਿੰਨੇ ਪਸ਼ੂ ਨੂੰ ਵਿਟਾਮਿਨ ਮਿਨਰਲ ਦੀ ਲੋੜ ਹੁੰਦੀ ਹੈ ਡੇਲੀ, ਉਹ ਪੂਰੇ ਕਰਦਾ, ਕਿਉਂਕਿ ਫਾਰ ਪਸ਼ੂ ਨੂੰ ਐਕਸਟਰਾ ਕੋਈ ਚੀਜ਼ ਤਾਂ ਆਪਾਂ ਦਿੰਦੇ ਨਹੀਂ, ਉਹਨੂੰ ਬਾਹਰੋਂ ਦੇਣੀ ਪੈਂਦੀ ਹੈ, ਜਿਹੜੇ ਕਿ ਕਾਪਰ ਆ, ਬਾਕੀ ਤੇਜ਼ ਤੇ ਵਿਟਾਮਿਨ ਮਿਨਰਲਸ ਐਡ ਕੀਤੇ ਹੋਏ ਵੈਟ ਮਿਕਸ ਦੇ ਨਾਲ।
ਓਕੇ, ਠੀਕ ਹੈ। ਹਾਂਜੀ। ਓਕੇ ਜੀ, ਠੀਕ ਹੈ ਜੀ। ਓਕੇ, ਠੀਕ ਹੈ ਜੀ। ਓਕੇ ਜੀ। ਹੋਰ ਜੋ ਅਸੀਂ ਜਿਹੜੀ ਪਸ਼ੂ ਨੂੰ ਚਾਰੇ ਵਾਸਤੇ ਫੀਡ ਦੇ ਵਿੱਚ ਕੀ ਮਿਲਾਉਂਦੇ ਹੋ ਤੁਸੀਂ ਉਹਦੇ ਵਿੱਚ,
ਫੀਡ ਦੇ ਵਿੱਚ
ਜਿਹੜੀ ਹਰੇ ਚਾਰੇ ਦੇ ਵਿੱਚ ਉੱਤੇ ਉੱਪਰ ਕੋਈ ਫੀਡ ਦਿੰਦੇ ਹੋ ਤੂੜਨ ਵਾਸਤੇ ਕੋਈ?
ਆਹੀ ਆਹੀ ਪਾਊਡਰ ਮਿਨਰਲ ਮਿਕਸਚਰ ਆ ਗਿਆ ਨਾ, ਧਾਤਾਂ ਦਾ ਚੂਰਾ।
ਆਹੀ ਫੀਡ ਹੁੰਦੀ ਮਿਨ ਮਿਕਸਰ, ਇਹ ਸਾਰੇ ਸਾਰੇ ਜਗ੍ਹਾ 'ਚ ਪਏ ਨੇ।
ਹਾਂਜੀ ਹਾਂਜੀ, ਸਾਰੇ ਕਿਤੇ ਪਾ ਸਕਦੇ।
ਓਕੇ ਜੀ, ਓਕੇ।
ਹਾਂਜੀ,
ਇਹ ਸਰ ਨਾਮ ਤੁਹਾਡਾ ਕੀ ਨਾਮ ਹੈ?
ਜਸਮੀਤ ਹੀ।
ਇਹ ਸਰ ਜਸਮੀਤ ਸਿੰਘ ਜੀ, ਵੈਲ ਕਿਹੜੀ ਫਰਮ ਆਪਣੀ?
ਹਾਂਜੀ, ਵੈਟਲੈਂਡ ਫਾਰਮ ਆ ਜੀ।
ਵੈਟਨ ਫਾਰਮ।
ਹਾਂਜੀ,
ਤਾਂ ਬਹੁਤ ਵਧੀਆ ਜੀ, ਕੋਈ ਗੱਲ ਨਹੀਂ, ਮਿਲਦੇ ਆ ਤੁਹਾਨੂੰ ਦੁਬਾਰਾ ਆਪਾਂ।
ਬਾਕੀ ਇੱਕ ਜੇਰਨਿਲ ਵੀ ਆਉਂਦਾ ਆਪਣਾ ਪ੍ਰੋਡਕਟ ਆ। ਜੇਰ ਮੰਨ ਲਓ ਪਸ਼ੂ ਸੂੰਦਾ ਨਾ, ਜੇਰ ਨਹੀਂ, ਜੇਰ ਹਾਂ ਜੇਰ ਲੇਟ ਸੱਟਦਾ ਜੀ, ਉਹਦੇ ਵਾਸਤੇ ਆਪਣਾ ਜੇਰ ਨਿਲ ਆ ਜੀ।
ਜੇਰ ਮਤਲਬ ਲੇਟ ਸੱਟਦਾ ਜਾਂ ਪਸ਼ੂ? ਓਕੇ ਓਕੇ।
ਹਰਬਲ ਦੇ ਵਿੱਚ ਆ ਕੇ ਲੈ ਕੇ ਆਏ, ਜਿਵੇਂ ਪੁਰਾਣੇ ਸਮੇਂ 'ਚ ਬਜ਼ੁਰਗ ਆਪਣੇ ਦੇਸੀ ਕਾੜਾ ਬਣਾ ਕੇ ਦਿੰਦੇ ਹੁੰਦੇ ਸਨ, ਉਹਨੂੰ ਅਸੀਂ ਤਿਆਰ ਕੀਤਾ ਵਾ ਦੇਸੀ।
ਹਾਂਜੀ ਹਾਂਜੀ। ਅੱਛਾ, ਇਹ ਮਤਲਬ ਜੇਰ ਪਸ਼ੂ ਨਹੀਂ ਸੱਟਦਾ, ਉਹਨੂੰ ਤੁਸੀਂ ਪਿਆਉਂਦੇ ਹੋ ਤਾਂ ਜੇਰ ਮਤਲਬ ਜਲਦੀ ਜਲਦੀ ਸੱਟ ਦਿੰਦਾ ਆ।
ਜੇਰ ਸੁੱਟ ਦਿੰਦਾ ਸਾਰੇ, ਹਾਂ ਜਲਦੀ ਜਲਦੀ ਸੁੱਟ ਦਿੰਦਾ।
ਇਹ ਅੱਜ ਕੱਲ੍ਹ ਆਮ ਸਮੱਸਿਆ ਵੈਸੇ ਆਉਂਦੀ ਹੈ, ਕਿਉਂਕਿ ਕਸਟਮਰ ਹਰ ਬਹੁਤ ਜ਼ਿਆਦਾ ਸਮੱਸਿਆ, ਕਿਉਂਕਿ ਪਸ਼ੂ ਸੂੰਦਾ ਉਹ ਜੇਰ ਤਾਂ ਸੱਟਦਾ ਨਹੀਂ ਛੇਤੀ, ਫਿਰ ਉਹਦੇ ਵਾਸਤੇ ਤੁਸੀਂ ਟੋਨਿਕ ਦਿੰਦੇ ਹੋ।
ਹਾਂਜੀ ਹਾਂਜੀ, ਇਹ ਸਮੱਸਿਆ ਬਹੁਤ ਜ਼ਿਆਦਾ ਸਮੱਸਿਆ ਹੈਗੀ ਹੈ। ਹਾਂਜੀ, ਜੇਰ ਸੁੱਟਦਾ ਨਹੀਂ।
ਹੈ
ਹਾਂਜੀ, ਜੇਰ।
ਸੇਲਰ, ਅਚਾਰ ਪਾਉਣ ਵਾਲੀ ਮਸ਼ੀਨ, ਕੰਪੈਕਟ ਸਟਾਰ। ਇਹ ਮੱਕੀ ਕਟਰ ਜੀ, ਮੱਕੀ ਕਟਰ।